ਸਤਿ ਸ਼੍ਰੀ ਅਕਾਲ ਜੀ। ਮੈਂ ਨਿਤ ਸ਼ਾਇਰਾ ਹਾਜ਼ਰ ਹਾਂ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਤੇ ਪਿਆਰੇ ਵੀਰ ਸਨੀ ਵਰਮਾ ਜੀ ਦੀ ਰਚਨਾ ਲੈ ਕੇ। ਹੋਰਨਾਂ ਦੀਆਂ ਮਾਵਾਂ ਤਾਂ ਆਪਣੀ ਧੀ ਦੀ ਇੱਕ ਆਵਾਜ਼ ਤੇ ਉੱਠ ਖੜੋਂਦੀਆਂ ਨੇ, ਦੌੜੀਆਂ ਚਲੀਆਂ ਆਉਂਦੀਆਂ ਨੇ, ਪਰ ਮਾਂ, ਤੂੰ ਤੇ ਕੁਝ ਬੋਲਦੀ ਨਹੀਂ। ਚੱਲ ਉੱਠ ਮਾਂ, ਘਰ ਚੱਲੀਏ। ਦੱਸ ਭਲਾ, ਏਦਾਂ ਵੀ ਕੋਈ ਕਰਦਾ ਹੈ? ਮੰਨਦੀ ਹਾਂ, ਮੈਂ ਮੰਨਦੀ ਹਾਂ ਕਿ ਮੈਂ ਕਦੇ-ਕਦੇ ਤੇਰਾ ਕਹਿਣਾ ਨਹੀਂ ਮੰਨਦੀ। ਮੈਂ ਤੈਥੋਂ ਲੁਕ ਛੁਪ ਕੇ ਚਾਕਲੇਟ ਖਾਂਦੀ ਹਾਂ, ਪਰ ਚੱਲ ਛੱਡ ਮਾਂ, ਇਹਨਾਂ ਪੁਰਾਣੀਆਂ ਗੱਲਾਂ ਨੂੰ। ਬੇਸ਼ੱਕ, ਬੇਸ਼ੱਕ ਤੂੰ ਮੈਨੂੰ ਕੁੱਟ ਲੈ, ਝਿੜਕ ਲੈ, ਭਾਵੇਂ ਮੈਨੂੰ ਰੋਟੀ ਵੀ ਨਾ ਦੇਈਂ, ਮੈਨੂੰ ਮੋਬਾਈਲ ਚਲਾਉਣ ਵੀ ਨਾ ਦੇਈਂ, ਮੇਰੀਆਂ ਗੁੱਡੀਆਂ ਨੂੰ, ਮੇਰੇ ਖਿਡੌਣਿਆਂ ਨੂੰ ਭਾਵੇਂ ਅੱਗ ਵਿੱਚ ਫੂਕ ਦੇ। ਅੱਜ ਤੋਂ ਬਾਅਦ ਮੈਂ ਛੋਟੀ ਭੈਣ ਦੀਆਂ ਗੁੱਤਾਂ ਵੀ ਨਹੀਂ ਖਿੱਚਦੀ, ਮੈਂ ਉਸ ਨੂੰ ਕਦੇ ਤੰਗ ਪਰੇਸ਼ਾਨ ਨਹੀਂ ਕਰਦੀ। ਅੱਜ ਤੋਂ ਬਾਅਦ ਮੈਂ ਤੇਰੀ ਹਰ ਗੱਲ ਮੰਨਾਂਗੀ ਮਾਂ। ਮੈਂ ਦੀਪੀ, ਪਿੰਕੀ ਤੇ ਨਵੇਂ ਅੰਕਲ ਦੀ ਛੋਟੀ ਕੁੜੀ ਰਜ਼ੀਆ ਨਾਲ ਖੇਡਣਾ ਵੀ ਛੱਡ ਦਿਊਂ, ਪਰ ਤੂੰ ਇੱਕ ਵਾਰ ਉੱਠ ਤੇ ਸਹੀ, ਅੱਖਾਂ ਖੋਲ੍ਹ ਤੇ ਸਹੀ, ਮੇਰਾ ਨਾਂ ਮੰਨਤ ਪੁਕਾਰ ਤੇ ਸਹੀ। ਰੱਬ ਦਾ ਵਾਸਤਾ ਈ ਮਾਂ, ਉੱਠ ਜਾ, ਰੱਬ ਦਾ ਵਾਸਤਾ ਈ। ਚੱਲ ਮੇਰੇ ਨਾਲ ਘਰ ਚੱਲੀਏ। ਇੱਥੇ ਸੀਵਿਆਂ ਵਿੱਚ ਇੰਜ ਖਾਮੋਸ਼ ਲੇਟਣਾ ਕੋਈ ਚੰਗੀ ਗੱਲ ਥੋੜ੍ਹੀ ਹੈ। ਚੱਲ ਉੱਠ ਮਾਂ, ਉੱਠ, ਘਰ ਨੂੰ ਚੱਲੀਏ। ਦੇਖ, ਪਾਪਾ ਵੀ ਆ ਗਏ ਨੇ ਗਰੀਸ ਤੋਂ। ਰੋ ਰੋ ਬੇਹਾਲ ਹੋ ਰਹੇ ਨੇ, ਰੋ ਰੋ ਬੇਹੋਸ਼ ਹੋ ਰਹੇ ਨੇ। ਉੱਠੋ ਮਾਂ, ਉੱਠ ਕੇ ਸੰਭਾਲ ਲਵੋ ਤੇ ਚੱਲੋ ਮੇਰੇ ਨਾਲ ਘਰ ਚੱਲੋ। ਘਰ ਚੱਲ ਕੇ ਉਹਨਾਂ ਨੂੰ ਘੂਰ ਦਿਓ, ਝਿੜਕ ਦਿਓ, ਜਿਹੜੇ ਇਹ ਕਹਿੰਦੇ ਨੇ ਕਿ ਤੇਰੀ ਮਾਂ ਤਾਂ ਮਰ ਗਈ ਹੈ, ਉਸਨੇ ਹੁਣ ਕਦੇ ਵਾਪਿਸ ਨਹੀਂ ਆਉਣਾ। ਚੱਲ ਮਾਂ, ਉੱਠ, ਘਰ ਚੱਲੀਏ। ਚੱਲ ਮਾਂ, ਘਰ ਚੱਲੀਏ। ਮਾਂ, ਚੱਲ ਘਰ ਚੱਲੀਏ।